ਅੱਜ ਸਵੇਰ ਤੋਂ ਮੈਂ ਦੇਖ ਰਿਹਾ ਕਿ ਤੁਸੀਂ ਪੰਜਾਬ ਦੇ ਅਲੱਗ-ਅਲੱਗ ਕੋਨੇ 'ਚ ਆ ਕੇ ਅੱਜ ਪਾਣੀ ਦੀ ਲੜਾਈ ਵਾਸਤੇ ਸਾਰੇ ਸ਼ਾਮਿਲ ਹੋਏ ਹੋ। ਮੇਰਾ ਬੜਾ ਸੁਭਾਗਿਆ ਹੈ ਕਿ ਮੈਂ ਵੀ ਤੁਹਾਡੇ ਨਾਲ ਅੱਜ ਇਸ ਪ੍ਰੋਟੈਸਟ ਮਾਰਚ ਵਿੱਚ ਹਿੱਸਾ ਲੈਵਾਂਗਾ ਔਰ ਇੱਕ ਆਪਣੀ ਆਵਾਜ਼ ਜਿਹੜੀ ਹੈ ਸਭ ਲੋਕਾਂ ਦੀ, ਅਸੀਂ ਉਹਨੂੰ ਅੱਜ ਆਵਾਜ਼ ਨੂੰ ਬੁਲੰਦ ਕਰੀਏ। ਮੈਨੂੰ ਬਹੁਤ ਸਾਲ ਹੋ ਗਏ ਚੰਡੀਗੜ੍ਹ ਤੋਂ ਲੁਧਿਆਣਾ ਜਦ ਵੀ ਮੈਨੂੰ ਆਉਣ ਦਾ ਮੌਕਾ ਮਿਲਦਾ ਸੀਗਾ, ਹਰ ਵਾਰ ਆਪਾਂ ਬੁੱਢਾ ਦੀ ਗੱਲ ਕੀਤੀ ਹੈਗੀ ਹੈ। ਪਰ ਇਹ ਵੀ ਜਾਣਦੇ ਹਾਂ ਕਿ ਸਭ ਸਰਕਾਰਾਂ ਆਈਆਂ, ਸਰਕਾਰਾਂ ਬਦਲੀਆਂ, ਬੜਾ ਪੈਸਾ ਵੀ ਐਲੋਕੇਟ ਹੋਇਆ, ਸਭ ਕੁਝ ਪ੍ਰੋਮਿਸ ਵੀ ਹੋਏ, ਬੜੇ ਆਪਣੇ ਕਮਿਟਮੈਂਟਸ ਵੀ ਹੋਈਆਂ, ਪਰ ਕੁਝ ਨਹੀਂ ਹੋਇਆ। ਪ੍ਰੋਬਲਮ ਤਾਂ ਜਿਹੜਾ ਸੰਕਟ ਹੈ ਉਹ ਹੋਰ ਵੀ ਵੱਧਦਾ ਗਿਆ। ਇਹ ਇਸ ਕਰਕੇ ਹੈ, ਤੁਹਾਨੂੰ ਦੋ ਚੀਜ਼ਾਂ ਮੈਂ ਸਮਝਾਉਣਾ ਚਾਹਾਂਗਾ। ਸਭ ਗੱਲ ਇੰਪੋਰਟੈਂਟ ਸਮਝਣ ਵਾਲੀ ਇਹ ਹੈਗੀ ਕਿ ਜਿਹੜਾ ਸਾਡਾ ਦੇਸ਼ ਦਾ ਇੱਕ ਇਕਨੋਮਿਕ ਢਾਂਚਾ ਹੈਗਾ, ਉਹ ਤੁਹਾਨੂੰ ਸਮਝਣਾ ਥੋੜੀ ਦੇਰ ਵਿੱਚ ਛੋਟੇ ਕੋਸ਼ਿਸ਼ ਪ੍ਰਯਾਸ ਕਰਾਂਗਾ, ਛੋਟੇ ਟਾਈਮ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਜਿੰਨਾ ਤੁਸੀਂ ਬਿਮਾਰ ਹੁੰਦੇ ਹੋ ਨਾ, ਆਪਾਂ ਸਵੇਰ ਤੋਂ ਗੱਲ ਕਰ ਰਹੇ ਹਾਂ, ਕਿਸੇ ਨੂੰ ਕਿਡਨੀ ਦੀ ਪ੍ਰੋਬਲਮ, ਕਿਸੇ ਨੂੰ ਕੈਂਸਰ ਦੀ ਪ੍ਰੋਬਲਮ, ਬਾਕੀ ਸਾਰੀ ਬਿਮਾਰੀਆਂ ਜਿਹੜੀਆਂ ਹੋ ਰਹੀਆਂ। ਜਿੰਨਾ ਤੁਸੀਂ ਬਿਮਾਰ ਹੁੰਦੇ ਹੋ, ਉਨੀ ਹੀ ਦੇਸ਼ ਦੀ GDP ਵੱਧਦੀ ਹੈ। ਇਹ ਤੁਸੀਂ ਸਮਝੋ, ਤੁਸੀਂ ਬਿਮਾਰ ਹੁੰਦੇ ਹੋ, ਤੁਸੀਂ ਹਸਪਤਾਲ ਜਾਂਦੇ ਹੋ, ਹਸਪਤਾਲ ਜਾਂਦੇ ਹੋ ਤਾਂ ਫੀਸ ਦਿੰਦੇ ਹੋ, ਚਾਹੇ ਲੱਖਾਂ 'ਚ ਹੋਏ, ਚਾਹੇ ਜਿੰਨਾ ਵੀ ਤੁਹਾਡਾ ਖਰਚਾ ਆਏ, ਉਹ GDP ਵਿੱਚ ਉਹਦਾ ਹੋ ਜਾਂਦਾ ਹੈਗਾ। ਤਾਂ ਤੁਸੀਂ ਇੱਕ ਤਰਫ ਤਾਂ ਬੜੇ ਖੁਸ਼ ਹੁੰਦੇ ਹੋ ਕਿ ਸਾਡੇ ਦੇਸ਼ ਦੀ GDP ਵੱਧ ਰਹੀ ਹੈ, ਇੱਕ ਤਰਫ ਤੁਸੀਂ ਕਹਿੰਦੇ ਹੋ ਕਿ ਨਹੀਂ ਜੀ, ਇਹ ਪਾਣੀ ਦਾ ਪ੍ਰੋਬਲਮ ਹੈਗਾ। ਉਹ ਪਾਣੀ ਦਾ ਪ੍ਰੋਬਲਮ ਹੋਏਗਾ ਤਾਂ ਭਰਾ ਭੈਣੋ, ਤਾਂ ਹੀ ਤਾਂ ਤੁਹਾਡੀ GDP ਵਧੇਗੀ। ਇਹ ਸਮਝੋ, ਤੁਸੀਂ ਬਿਮਾਰ ਹੋਗੇ, ਦਵਾਈਆਂ ਲਓਗੇ, ਹਸਪੀਟਲ 'ਚ ਜਾਓਗੇ ਤਾਂ ਦੇਸ਼ ਦੀ GDP ਵੱਧ ਜਾਂਦੀ ਹੈ। ਇਸੇ ਕਰਕੇ ਸਰਕਾਰਾਂ ਜ਼ਿਆਦਾ ਬੋਦਰ ਨਹੀਂ ਕਰਦੀਆਂ, ਤੁਹਾਡੀ ਗੱਲਾਂ ਨੂੰ ਨਹੀਂ ਸੁਣਨਾ ਚਾਹੁੰਦੀਆਂ, ਕਿਉਂਕਿ ਇੱਕ ਤਰਫ ਤਾਂ ਉਹਨਾਂ ਦੀ GDP ਵੱਧ ਰਹੀ ਹੈ, ਇੱਕ ਤਰਫ ਤੁਹਾਡਾ ਦੋਸ਼ ਕਾਰਪੋਰੇਟ ਦੇ ਕੰਟਰੋਲ ਵਿੱਚ ਉਹਨਾਂ ਦਾ ਇੱਕ ਹੋਰ ਵੀ ਜਿਹੜਾ ਉਹਨਾਂ ਦਾ ਫਾਇਦਾ ਹੈ ਉਹ ਵੀ ਹੋ ਰਿਹਾ ਹੈਗਾ। ਤੇ ਇਸ ਕਰਕੇ ਸਾਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਨੀਤੀਆਂ ਇਸ ਤਰੀਕੇ ਨਾਲ ਬਣਦੀਆਂ ਹੈਗੀਆਂ ਔਰ ਆਪਾਂ ਕਿਉਂਕਿ ਸਵਾਲ ਜਿਹੜੇ ਹੈਗੇ ਉਹ ਠੀਕ ਨਹੀਂ ਕਰਦੇ ਤਾਂ ਸਾਨੂੰ ਠੀਕ ਜਵਾਬ ਵੀ ਨਹੀਂ ਮਿਲਦਾ। ਦੂਸਰੀ ਗੱਲ ਇਹ ਕਿ ਸਾਡਾ ਦੇਸ਼ ਜਿਹੜਾ ਹੈਗਾ, ਮੈਂ ਹਰ ਜਗ੍ਹਾ ਇਹ ਕਿਹਾ ਹੈਗਾ ਕਿ ਐਕਚੁਅਲੀ ਉਹ ਦੁਨੀਆ ਦੀ ਸਭ ਤੋਂ ਬੜੀ ਡਸਟਬਿਨ ਬਣ ਗਈ ਹੈ, ਯਾਨੀ ਕਚਰੇ ਦਾ ਡਿੱਬਾ ਬਣਾਇਆ ਜਾ ਰਿਹਾ। ਜਿਹੜੀ ਟੈਕਨੋਲੋਜੀ ਦੁਨੀਆ ਵਿੱਚ ਵਿਕਦੀ ਹੈ ਜਾਂ ਨਹੀਂ ਹੈ, ਉਹ ਸਾਰੀ ਹਿੰਦੁਸਤਾਨ ਚ ਆਉਂਦੀ ਹੈ, ਚਾਹੇ ਉਹ ਫਸਲਾਂ ਦੀ ਹੋਏ, ਚਾਹੇ ਫਰਟੀਲਾਈਜ਼ਰਾਂ ਦੀ ਹੋਏ, ਖਾਦ ਪਦਾਰਥਾਂ ਦੀ ਹੋਏ, ਉਹ ਸਾਰੀ ਟੈਕਨੋਲੋਜੀ ਹਿੰਦੁਸਤਾਨ ਚ ਆਉਂਦੀ ਹੈ। ਇੱਥੇ ਤਾਂ ਤੁਸੀਂ ਇਹ ਦੇਖੋ ਕਿ ਜਿਹੜਾ ਆਪਣਾ ਬੋਤਲ ਦਾ ਅਸੀਂ ਪਾਣੀ ਪੀਂਦੇ ਹਾਂ ਨਾ, ਪੈਪਸੀ ਕੋਲਾ ਔਰ ਕੋਕਾ ਕੋਲਾ, ਉਹਦੀ ਬੋਤਲਾਂ ਅਮਰੀਕਾ ਵਿੱਚ, ਉਹਦੇ ਵਿੱਚ ਤੁਸੀਂ ਉਹਨੂੰ ਰੀਸਾਈਕਲ ਨਹੀਂ ਕਰ ਸਕਦੇ। ਅਮਰੀਕਾ ਵਿੱਚ ਉਹਨਾਂ ਬੋਤਲਾਂ ਨੂੰ ਤੁਸੀਂ ਉਹਨੂੰ ਰੀਸਾਈਕਲ ਨਹੀਂ ਕਰ ਸਕਦੇ। ਉਹ ਬੋਤਲਾਂ ਹਿੰਦੁਸਤਾਨ 'ਚ ਆਉਂਦੀਆਂ ਹੈਗੀਆਂ, ਜਹਾਜ਼ ਤੋਂ ਭਰ ਕੇ ਹਿੰਦੁਸਤਾਨ 'ਚ ਆਉਂਦੀਆਂ, ਹਿੰਦੁਸਤਾਨ 'ਚ ਰੀਸਾਈਕਲਿੰਗ ਹੁੰਦੀ ਹੈ, ਫਿਰ ਉਹ ਵਾਪਿਸ ਜਾਂਦੀਆਂ ਹੈਗੀਆਂ।
ਮਤਲਬ ਹੈ ਕਿ ਡਸਟਬਿਨ ਤਾਂ ਉਹੀ ਹੁੰਦਾ ਨਾ, ਆਪਾਂ ਦੁਨੀਆ ਦੇ ਡਸਟਬਿਨ ਬਣ ਗਏ ਹੈਗੇ ਆ। ਅੱਜ ਸਮੁੰਦਰੀ ਜਹਾਜ਼ ਜਿਹੜੇ ਹੈਗੇ ਆਪਾਂ ਦੇਖੇ ਆ ਸਾਰੇ ਉੱਚ ਵਿੱਚ ਦੁਨੀਆ ਵਿੱਚ ਜਿੰਨੇ ਸਮੁੰਦਰੀ ਜਹਾਜ਼ ਚੱਲ ਰਹੇ ਆ, ਕੋਈ ਦੇਸ਼ ਨਹੀਂ ਮੰਨਦਾ ਜਾਂ ਅਧਿਕਤਰ ਦੇਸ਼ ਨਹੀਂ ਮੰਨਦੇ ਕਿ ਵੀ ਸਮੁੰਦਰੀ ਜਹਾਜ਼ ਨੂੰ ਤੋੜਨਾ ਜਿਹੜਾ ਹੈਗਾ ਉਹਨਾਂ ਦੇ ਦੇਸ਼ ਵਿੱਚ ਹੋਏ, ਕਿਉਂਕਿ ਉਹ ਬੜਾ ਖਤਰਨਾਕ ਹੁੰਦਾ ਹੈਗਾ ਪਰਿਆਵਰਣ ਵਾਸਤੇ ਵੀ, ਹੈਲਥ ਵਾਸਤੇ ਵੀ। ਲੇਕਿਨ ਤੁਹਾਨੂੰ ਇਹ ਹੈਰਾਨਗੀ ਹੋਏਗੀ ਕਿ ਸਾਰੀ ਦੁਨੀਆ ਦੇ ਜਹਾਜ਼ ਜਿਹੜੇ ਜਦੋਂ ਮਤਲਬ ਬੇਕਾਰ ਹੋ ਜਾਂਦੇ ਆ ਤਾਂ ਹਿੰਦੁਸਤਾਨ ਚ ਆਉਂਦੇ ਹੈ, ਉੱਥੇ ਉਹਨਾਂ ਦੀ ਟੁੱਟ ਭੱਜ ਹੁੰਦੀ ਹੈ। ਔਰ ਅਸੀਂ ਕਹਿੰਦੇ ਕਿ ਅਸੀਂ ਇੰਪਲੋਇਮੈਂਟ ਜਨਰੇਟ ਕਰ ਰਹੇ ਹੈਗੇ ਹਾਂ। ਜਿਹੜੀ ਦੁਨੀਆ ਨਹੀਂ ਇੰਪਲੋਇਮੈਂਟ ਦੇਣਾ ਚਾਹੁੰਦੀ ਹੈਗੀ ਹੈ ਇਹਨਾਂ ਗੱਲਾਂ ਦੇ ਉੱਪਰ, ਸਾਡਾ ਹਿੰਦੁਸਤਾਨ ਕਹਿੰਦਾ ਕਿ ਸਾਡੇ ਦੇਸ਼ ਵਿੱਚ ਇਹ ਇੰਪਲੋਇਮੈਂਟ ਮਿਲ ਰਹੀ ਹੈ। ਤੇ ਜੇ ਇਸੀ ਕਿਸਮ ਦੀ ਇੰਪਲੋਇਮੈਂਟ ਮਿਲਣੀ ਹੈ ਤਾਂ ਆਪਾਂ ਨੂੰ ਸਭ ਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ ਕਿ ਜਿਹੜਾ ਜਦ ਤੱਕ ਇਹ ਢਾਂਚਾ ਜਿਹੜਾ ਬੜਾ ਹੈਗਾ ਉਹਨੂੰ ਆਪਾਂ ਨਹੀਂ ਸਮਝਾਂਗੇ, ਤੁਹਾਨੂੰ ਇਹ ਮਾਰ ਪੈਂਦੀ ਰਹੇਗੀ, ਪੈਂਦੀ ਰਹੇਗੀ ਔਰ ਪੈਂਦੀ ਰਹੇਗੀ, ਨਾ ਕਿਸੇ ਕਿਸੇ ਨਾਲ ਰੂਪ ਤੇ ਪਏਗੀ। ਹੁਣ ਜਿਹੜਾ ਪਾਣੀ ਜਿਹੜਾ ਇੰਨਾ ਕਾਲਾ ਪਾਣੀ ਜਦ ਜਾਂਦਾ ਸਤਲੁਜ ਵਿੱਚ ਮਿਲਦਾ ਹੈਗਾ, ਮੈਂ ਉੱਥੇ ਵੀ ਜਾ ਕੇ ਦੇਖਿਆ ਹੈਗਾ ਕਿ ਕਿੰਨਾ ਨਰਕ ਹੈਗਾ ਸਾਡੀ ਸੁਸਾਇਟੀ ਦੇ ਵਿੱਚ ਕਿ ਅਸੀਂ ਉਹਨੂੰ ਖੜੇ ਨਹੀਂ ਹੁੰਦੇ ਆ ਇਸ ਨਰਕ ਵਾਸਤੇ ਖੜੇ ਹੋਣ ਵਾਸਤੇ, ਆਵਾਜ਼ ਉਠਾਉਣ ਵਾਸਤੇ। ਅੱਜ ਜਿਹੜੇ ਵੀ ਆਪਾਂ ਇੱਥੇ ਖੜੇ ਆਏ ਹੈਗੇ ਆ, ਇਕੱਠ ਵਿੱਚ ਬੈਠੇ ਹੈਗੇ ਆ, ਔਰ ਜਿਹੜੇ ਲੋਕੀ ਸੜਕਾਂ ਤੇ ਜਾ ਰਹੇ ਆ, ਤੁਸੀਂ ਲੜਾਈ ਤਾਂ ਉਹਨਾਂ ਦੀ ਲੜ ਰਹੇ ਹੋ ਜਿਹੜੇ ਸੜਕਾਂ ਤੇ ਜਾ ਰਹੇ ਹੈਗੇ, ਉਹਨਾਂ ਨੂੰ ਤਾਂ ਕੋਈ ਇੰਟਰਸਟ ਨਹੀਂ ਹੈ। ਤਾਂ ਤੁਸੀਂ ਜਿਹੜਾ ਹੈਗਾ ਉਹਨਾਂ ਵਾਸਤੇ ਲੜਾਈ ਲੜ ਰਹੇ ਹੋ, ਤਾਂ ਤੁਹਾਡੀ ਬੜੀ ਕਾਬਲੀਅਤ ਹੈ ਔਰ ਤੁਹਾਡੀ ਬੜੀ ਹਿੰਮਤ ਹੈ ਕਿ ਤੁਸੀਂ ਉਹਨਾਂ ਵਾਸਤੇ ਲੜ ਰਹੇ ਹੋ ਜਿਨ੍ਹਾਂ ਨੂੰ ਖਿਆਲ ਨਹੀਂ ਹੈਗਾ। ਔਰ ਇਸੇ ਗੱਲ ਕੇ ਮੇਰਾ ਇੱਕੋ ਹੀ ਸੁਝਾਅ ਹੈਗਾ, ਜੋ ਸੰਗਤ ਕਹੇਗੀ ਅਸੀਂ ਉਹਦੇ ਨਾਲ ਖੜੇ ਹੈਗੇ ਹਾਂ, ਲੇਕਿਨ ਇੱਕ ਸੁਝਾਅ ਹੈਗਾ। ਹੁਣ ਬਹੁਤ ਸਾਲ ਹੋ ਗਏ ਆਪਾਂ ਨੂੰ ਗੱਲਾਂ ਕਰਦੇ ਹੋਏ, ਬਹੁਤ ਹੀ ਜੋ ਤੁਸੀਂ ਕਰਨਾ ਸੀ ਕਰ ਲਿਆ, ਸਰਕਾਰਾਂ ਨੂੰ ਕਹਿ ਲਿਆ, ਅਲੱਗ-ਅਲੱਗ ਨੁਮਾਇੰਦੇ ਵੀ ਆਏ, ਤੁਹਾਡੀ ਗੱਲਾਂ ਸੁਣ ਕੇ ਚਲੇ ਗਏ। ਹੁਣ ਟਾਈਮ ਆ ਗਿਆ ਹੈ ਕਿ ਇਹ ਇੰਡਸਟਰੀ ਨੂੰ ਹੀ ਬੰਦ ਕਰਤਾ ਜਾਏ। ਹੁਣ ਪ੍ਰਯਾਸ ਹੋਣਾ ਚਾਹੀਦਾ ਕਿ ਇਹ ਜਿਹੜੀ ਗੰਦੀ ਜਿਹੜੀ ਇੰਡਸਟਰੀ ਹੈ, ਡਰਟੀ ਇੰਡਸਟਰੀ ਜਿਹੜੀ ਲੱਗੀ ਹੋਈ ਹੈ ਪੰਜਾਬ ਵਿੱਚ, ਜਿਹਦੇ ਕਰਕੇ ਪਾਣੀ ਆਂਦਾ ਹੈ, ਉਹਨੂੰ ਹੀ ਬੰਦ ਕੀਤਾ ਜਾਏ। ਕਿਆ ਕਾਰਨ ਹੈ ਕਿ ਪੰਜਾਬ ਵਿੱਚ ਅਸੀਂ ਜਦ ਇੰਡਸਟਰੀ ਬਾਹਰੋਂ ਮੰਗਾਉਂਦੇ ਹਾਂ, ਇਹ ਕਿਉਂ ਨਹੀਂ ਕਹਿੰਦੇ ਕਿ ਸਾਨੂੰ ਸਾਫ਼ ਇੰਡਸਟਰੀ ਚਾਹੀਦੀ ਹੈਗੀ ਹੈ, ਸਾਨੂੰ ਉਹ ਇੰਡਸਟਰੀ ਚਾਹੀਦੀ ਹੈ ਜਿਹੜੀ ਪ੍ਰਦੂਸ਼ਣ ਨਾ ਕਰੇ? ਜੇ ਉਹ ਕਰਦੀ ਹੈ ਤਾਂ ਉਹਨੂੰ ਕੋਈ ਜ਼ਰੂਰਤ ਨਹੀਂ ਹੈ ਪੰਜਾਬ ਵਿੱਚ ਆਉਣ ਦੇ। ਫਿਰ ਤੁਸੀਂ ਨਾ ਵਿੱਚ ਬੋਲਿਓ ਕਿ ਜੀ ਇਨਵੈਸਟਮੈਂਟ ਆ ਰਹੀ ਹੈ। ਤੁਸੀਂ ਲੋਕ ਹੀ ਬੋਲਦੇ ਹੋ ਕਿ ਸਭ ਇਨਵੈਸਟਮੈਂਟ ਬਹੁਤ ਜ਼ਰੂਰੀ ਹੈ, ਲੇਕਿਨ ਕਿਹੜੀ ਇਨਵੈਸਟਮੈਂਟ ਜ਼ਰੂਰੀ ਹੈ? ਜਿਹੜੀ ਸਾਫ਼ ਸੁਥਰੀ ਤੁਹਾਡੀ ਹੈਲਥ ਦਾ ਖਿਆਲ ਕਰੇ। ਤਾਂ ਇਹ ਜਿਹੜੀ ਇੰਡਸਟਰੀ ਹੈ, ਇਹ ਮੇਰਾ ਮੰਨਣਾ ਹੈ ਕਿ ਇਹਨੂੰ ਬੰਦ ਕਰਨ ਦਾ ਟਾਈਮ ਆ ਗਿਆ ਹੈ। ਤੁਸੀਂ ਸਾਰੇ ਸੰਗਤ ਨੂੰ ਇਹ ਆਪਣਾ ਜਦ ਤੁਸੀਂ ਫੈਸਲਾ ਕਰੋਗੇ, ਇਹ ਜ਼ਰੂਰ ਸੋਚਿਓ ਕਿ ਇਹ ਵੀ ਇੱਕ ਕਦਮ ਜਿਹੜਾ ਹੈਗਾ ਹੁਣ ਉਹਦਾ ਟਾਈਮ ਆ ਗਿਆ, ਹੋਰ ਕੁਝ ਨਹੀਂ ਹੋ ਸਕਦਾ। ਤੁਸੀਂ 40 ਸਾਲ ਸਹਿ ਲਿਆ, ਅਗਲੇ 40 ਸਾਲ ਫਿਰ ਸਹਿੰਦੇ ਰਹੋਗੇ ਜੇ ਇਹਨੂੰ ਬੰਦ ਨਹੀਂ ਕੀਤਾ। ਸੋ ਇਹ ਤੁਹਾਡੇ ਹੱਥ ਵਿੱਚ ਹੈ ਔਰ ਮੈਨੂੰ ਬੜੀ ਖੁਸ਼ੀ ਹੈ ਜਿਸ ਤਰੀਕੇ ਦਾ ਉਤਸ਼ਾਹ ਮੈਂ ਦੇਖ ਰਿਹਾ ਹੈਗਾ ਅੱਜ ਇਸ ਸੰਗਤ ਵਿੱਚ। ਲੱਗਦਾ ਹੈ ਕਿ ਸਾਡਾ ਜਿਹੜਾ ਲੁਧਿਆਣੇ ਦਾ ਜਿਹੜਾ ਪ੍ਰੋਬਲਮ ਹੈਗਾ ਉਹ ਅਸੀਂ ਹੁਣ ਆਪਣੇ ਹੱਥ ਵਿੱਚ ਲੈ ਲਿਆ, ਆਪਣੀ ਮੁੱਠੀ ਵਿੱਚ ਲੈ ਲਿਆ। ਪੰਜਾਬ ਦਾ ਪ੍ਰੋਬਲਮ ਹੈਗਾ ਔਰ ਇਹ ਆਪਣੀ ਮੁੱਠੀ ਵਿੱਚ ਲੈ ਲਿਆ ਔਰ ਹੁਣ ਅਸੀਂ ਕਾਮਯਾਬ ਹੋਵਾਂਗੇ।
ਮੈਂ ਇਸ ਆਸ਼ਾ ਨਾਲ ਕਿ ਬਈ ਅੱਜ ਸਾਨੂੰ ਜੋ ਅਸੀਂ ਆਪਣੀ ਤਾਕਤ ਅੱਜ ਦਿਖਾਈ ਹੈਗੀ ਹੈ, ਉਹ ਤਾਕਤ ਸਰਕਾਰ ਅਗਰ ਦੇਖਦੀ ਹੈ ਤਾਂ ਠੀਕ ਹੈ, ਨਹੀਂ ਤਾਂ ਆਪਾਂ ਨੂੰ ਚਾਹੀਦਾ ਕਿ ਬਈ ਆਪਾਂ ਹੁਣ ਹੋਰ ਇੱਕ ਇੰਨਾ ਆਪਣਾ ਹਿੰਮਤ ਦਿਖਾਈਏ ਕਿ ਬਈ ਸਰਕਾਰ ਨੂੰ ਚਾਹੀਦਾ ਇਹ ਜਿੰਨੀ ਵੀ ਡਰਟੀ ਇੰਡਸਟਰੀ ਹੈ, ਇਹਨੂੰ ਬੰਦ ਕਰਤਾ ਜਾਏ। ਤੁਹਾਡਾ ਆਉਣ ਦਾ ਇੱਥੇ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਔਰ ਮੈਂ ਤਾਂ ਇੱਕੋ ਹੀ ਚੀਜ਼ ਕਹਿ ਸਕਦਾ ਕਿ ਤੁਸੀਂ ਇਹ ਸੋਚਿਓ ਕਿ ਅਸੀਂ ਬਾਹਰ ਰਹਿੰਦੇ ਹਾਂ, ਲੇਕਿਨ ਅਸੀਂ ਤੁਹਾਡੇ ਨਾਲ ਹੀ ਖੜ੍ਹੇ ਹਾਂ, ਤੁਹਾਡੇ ਨਾਲ ਹੀ ਲੜਾਈ ਲੜਾਂਗੇ। ਬਹੁਤ ਬਹੁਤ ਧੰਨਵਾਦ, thank you, ਆਦਾਬ।